ਕਿ ਜਿਹੜਾ MSP ਸ਼ਬਦ ਹੈ ਨਾ, ਜਦੋਂ ਇਹ ਦਿੱਲੀ ਬਾਰਡਰਾਂ ਤੇ ਬੈਠੇ ਨੇ ਧਰਨੇ ਲਾ ਕੇ, ਉਦੋਂ ਇਹਨਾਂ ਨੇ ਲੰਗਰ ਚਲਾਏ, ਟਰੱਕਾਂ ਦੇ ਟਰੱਕ ਕੰਬਲਾਂ ਦੇ ਆ ਗਏ, ਗੈਸ ਏਜੰਸੀਆਂ ਨੇ ਗੈਸ ਸਿਲੰਡਰ ਫ੍ਰੀ ਦੇਤੇ, ਛੋਲੇ, ਪੂਰੀਆਂ, ਮਟਰ ਪਨੀਰ, ਸਾਗ, ਮੱਕੀ ਦੀ ਰੋਟੀ, ਕੈਲੀਫੋਰਨੀਆ ਤੋਂ ਪਿਸਤੇ, ਬਦਾਮ, ਕਾਜੂ, ਸੌਗੀ, ਅਖਰੋਟ ਆ ਗਏ, ਖੋਏ ਦੀਆਂ ਪਿੰਨੀਆਂ ਬਣਾਈਆਂ ਪਿੰਡਾਂ ਦੇ ਵਿੱਚ, ਬੜਾ ਤਾਮ ਜਾਮ ਚੱਲਿਆ ਉੱਥੇ। ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਹੋ ਗਏ ਤੇ ਵਧੀਆ ਨਜ਼ਾਰਾ ਲਿਆ। ਜਦੋਂ ਕੱਲੇ ਕੱਲੇ ਕਿਸਾਨ ਆਗੂ ਨੇ 4-4, 5-5 ਕਰੋੜ ਰੁਪਈਆ ਬਣਾ ਲਿਆ, ਫਿਰ ਇਹਨੇ ਮੀਟਿੰਗ ਕਰ ਲਈ BJP ਨਾਲ ਜਾ ਕੇ। ਕਹਿੰਦੇ ਹੁਣ ਕੀ ਕਰੀਏ ਜੀ? ਉਹ ਕਹਿੰਦੇ ਕੋਈ ਨਹੀਂ, ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਆਉਣਾ ਹੈ ਤੇ ਤੁਸੀਂ ਜੈਕਾਰਾ ਛੱਡ ਕੇ ਕਹਿ ਦਿਓ ਵੀ MSP ਮਿਲ ਗਈ ਸਾਨੂੰ। ਇਹਨਾਂ ਨੇ ਉਦਾਂ ਹੀ ਕੀਤਾ। ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੇ 2 ਦਿਨ ਪਹਿਲਾਂ ਮੀਟਿੰਗ ਕਰ ਲਈ, ਉਦਣ ਜੈਕਾਰਾ ਛੱਡਤਾ। ਕਹਿੰਦੇ ਚਲੋ ਵੀ ਚੱਲੀਏ ਪੰਜਾਬ ਨੂੰ, ਦਿੱਲੀ ਜਿੱਤ ਲਈ ਆਪਾਂ। ਆ ਗਏ।